ਅੱਜ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਅੱਜ ਸ਼ਾਮ ਹਲਕੇ ਦੇ ਪਿੰਡ ਰਾਜੇਕੇ ਵਿਖੇ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੇ ਜ਼ਿਲ੍ਹਾ ਕੋਆਰਡੀਨੇਟਰ ਡਾਕਟਰ ਅਰਸ਼ਦੀਪ ਸਿੰਘ ਅਤੇ ਸਰਪੰਚ ਦਲਬੀਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਬਲਾਕ ਡੇਰਾ ਬਾਬਾ ਨਾਨਕ ਦੇ ਅਖੀਰਲੇ ਪਿੰਡ ਰਾਜੇਕੇ ਵਿੱਚ ਹੋਏ ਜਨਤਕ ਇਕੱਠ ਨੂੰ ਸੰਬੋਧਨ ਕਰਦੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਲਾਮਬੰਦ ਕੀਤਾ। ਉਹਨਾਂ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਨਸ਼ਿਆਂ ਵਿਰੁੱਧ ਇਕਜੁੱਟ ਹੋਣ ਤਾਂ ਜੋ ਸੂਬੇ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਪੰਜਾਬ ਵਿੱਚ ਨਸ਼ੇ ਦੇ ਪਸਾਰੇ ਲਈ ਕਾਂਗਰਸ ਤੇ ਅਕਾਲੀ ਭਾਜਪਾ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਦਿਆਂ ਵਿਧਾਇਕ ਗੁਰਦੀਪ ਰੰਧਾਵਾ ਨੇ ਕਿਹਾ ਕਿ ਇਹਨਾਂ ਸਰਕਾਰਾਂ ਤੇ ਆਗੂਆਂ ਤੇ ਕਾਰਕੁਨਾਂ ਵੱਲੋਂ ਸੌਖੇ ਢੰਗ ਨਾਲ ਪੈਸੇ ਦੀ ਕਮਾਈ ਲਈ ਨਸ਼ਾ ਤਸਕਰਾਂ ਨੂੰ ਸਰਪ੍ਰਸਤੀ ਕੀਤੀ ਜਾਂਦੀ ਸੀ, ਜਦੋਂ ਕਿ ਮੁੱਖ ਮੰਤਰੀ ਮਾਨ ਵੱਲੋਂ ਨਸ਼ਿਆਂ ਦਾ ਖਾਤਮਾ ਕਰਨ ਲਈ ਪੁਲਿਸ ਨੂੰ ਖੁੱਲ੍ਹੀ ਛੋਟ ਦਿੱਤੀ ਹੋਈ ਹੈ। ਉਹਨਾਂ ਕਿਹਾ ਕਿ ਪਿਛਲੇ ਦੋ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਨਸ਼ੇ ਵਿਰੁੱਧ ਡਟ ਕੇ ਕੰਮ ਕਰ ਰਹੀ ਹੈ ਤੇ ਲੋਕਾਂ ਵੱਲੋਂ ਚੰਗਾ ਸਹਿਯੋਗ ਮਿਲ ਰਿਹਾ ਹੈ। Bureau report, all Punjab news.
ਪਿਛਲੇ ਦੋ ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਚੱਲੀ ਹੈ, ਉਹਦੇ ਸਬੰਧ ਅੱਜ ਅੱਜ ਅਖੀਰਲਾ ਪਿੰਡ ਹੈ ਰਾਜੇਕੇ, ਇੱਥੇ ਸਮਾਪਤੀ ਹੋਈ ਹੈ। ਇੰਨਾ ਲੋਕਾਂ 'ਚ ਉਤਸ਼ਾਹ, ਇੰਨਾ ਭੈਣਾਂ 'ਚ ਉਤਸ਼ਾਹ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ। ਕੋਈ ਬੰਦਾ ਨਹੀਂ ਚਾਹੁੰਦਾ ਕਿ ਸਾਡੇ ਪਿੰਡ 'ਚ ਨਸ਼ਾ ਹੋਵੇ, ਸਾਡਾ ਧੀ ਪੁੱਤ ਨਸ਼ੇ ਤੇ ਲੱਗੇ। ਅੱਜ ਇਹ ਜਿਹੜਾ ਡੇਰਾ ਬਾਬਾ ਨਾਨਕ 'ਚ ਇੱਕ ਕਾਫਲੇ ਦੇ ਰੂਪ 'ਚ ਬਣ ਗਿਆ। ਜੇ ਮੈਂ ਇਹ ਕਹਾਂ ਵੀ ਮੈਂ ਪ੍ਰੋਗਰਾਮ ਕਰਨਾ ਹੋਵੇ ਯੁੱਧ ਨਸ਼ਿਆਂ ਵਿਰੁੱਧ ਕਿਸੇ ਇੱਕ ਜਗ੍ਹਾ ਤੇ, ਤਾਂ ਲੋਕ ਹੁੰਮ ਹੁਮਾ ਕੇ ਆਪ ਉਸ ਪ੍ਰੋਗਰਾਮ 'ਚ ਆਉਣਗੇ। ਇਸ ਲੈਵਲ ਦਾ ਜਿਹੜਾ ਇਹ ਪ੍ਰੋਗਰਾਮ ਸਾਡਾ ਚੱਲਿਆ। ਦੇਖੋ ਜੀ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਿਲਕੁਲ ਕੋਈ ਡਾਵਾਂਡੋਲ ਨਹੀਂ। ਇਸ ਧਰਤੀ ਤੇ ਜਿਸ ਵੀ ਕਿਸੇ ਨੇ ਲਾਅ ਐਂਡ ਆਰਡਰ ਨੂੰ ਆਪਣੇ ਹੱਥਾਂ 'ਚ ਲਿਆ, ਕਾਨੂੰਨ ਪੂਰੀ ਸਖਤੀ ਨਾਲ ਉਹਦੇ ਤੇ ਕਾਰਵਾਈ ਕਰਦਾ ਔਰ ਉਹਨੂੰ ਜਿਹੜੀ ਬਣਦੀ ਸਜ਼ਾ ਅੱਜ ਤੱਕ ਮਿਲੀ ਆ, ਆਉਣ ਵਾਲੇ ਸਮੇਂ 'ਚ ਵੀ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਉਹਨੂੰ ਸਜ਼ਾ ਜ਼ਰੂਰ ਮਿਲੇਗੀ।
ਰੰਧਾਵਾ ਸਾਹਿਬ, ਇਸ ਪਿੰਡ ਵਿੱਚ ਇੱਕ ਛੱਪੜ ਦੀ ਸਮੱਸਿਆ ਹੈ।
ਸਰ, ਇਸ ਪਿੰਡ ਵਿੱਚ ਮੀਟਿੰਗ ਕੀਤੀ ਗਈ, ਛੱਪੜ ਦੀ ਬੜੀ ਵੱਡੀ ਸਮੱਸਿਆ ਸੀ, ਪਿੰਡ ਦੇ ਨਾਲ ਹੀ ਛੱਪੜ ਆ।
ਮੈਨੂੰ ਪਤਾ ਜੀ, ਮੈਂ ਪਹਿਲਾਂ ਦਲਬੀਰ ਮੇਰੇ ਨਾਲ ਖੜਾ ਹੈ, ਇੱਕ ਜਗ੍ਹਾ ਵੀ ਲਈ ਆਪਾਂ ਆਪਾਂ ਕਿਹਾ ਕਿ ਇਹਨਾਂ ਨੂੰ ਪਾਈਪਲਾਈਨ ਜਿਹੜੀ ਉਹ ਕਰਵਾ ਦਾਂਗੇ, ਤਾਂ ਝੋਨਾ ਵੱਢਣ ਤੋਂ ਬਾਅਦ ਜਿਹੜੀ ਉਹ ਪਾਈਪਲਾਈਨ ਹੋ ਕੇ ਇਹਨਾਂ ਦੀ ਸਮੱਸਿਆ ਦੂਰ ਕਰ ਦਾਂਗੇ।
ਅਹ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰਾ ਮੀਡੀਆ ਦਾ ਤੇ ਤੁਹਾਡਾ ਬਹੁਤ ਬਹੁਤ। ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਸਾਡੇ ਡੇਰਾ ਬਾਬਾ ਨਾਨਕ ਹਲਕੇ ਦਾ ਨਹੀਂ ਲਾਸਟ ਦਿਨ, ਡੇਰਾ ਬਾਬਾ ਨਾਨਕ ਬਲੋਕ ਦਾ ਜਿਹੜਾ ਇਹ ਲਾਸਟ ਪ੍ਰੋਗਰਾਮ ਆ, ਤੇ ਮੀਡੀਆ ਦਾ ਧੰਨਵਾਦ ਕਿਉਂਕਿ ਜਦੋਂ ਤੋਂ ਆਪਾਂ ਸੀਐਮ ਸਾਹਿਬ ਨੇ ਮੁਹਿੰਮ ਵਿੱਢੀ, ਸੋ ਜਿਹੜਾ ਆਪਾਂ ਮੀਡੀਆ ਨੂੰ ਚੌਥਾ ਪਿੱਲਰ ਕਹਿੰਦੇ ਆ ਪੋਲਿਟਿਕਸ ਦਾ, ਤੇ ਮੀਡੀਆ ਨੇ ਬਹੁਤ ਬਹੁਤ ਸਾਡਾ ਸਾਥ ਦਿੱਤਾ। ਪਿੰਡ ਪਿੰਡ ਜਾ ਕੇ ਜਿਹੜਾ ਸੀਗਾ ਮੀਡੀਆ ਨੇ ਸਾਡਾ ਸਾਥ ਦਿੱਤਾ ਤੇ ਲੋਕਾਂ 'ਚ ਜਿਹੜੀ ਸੀਗੀ ਕਿ ਆਪਾਂ ਇੱਕ ਉਹਨਾਂ ਨੂੰ ਐਕਟਿਵ ਕਰਨਾ, ਇਹ ਮੀਡੀਆ ਦਾ ਮੈਂ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਜੇ ਕਿਸੇ ਨੂੰ ਵੀ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਕੋਈ ਨਸ਼ਾ ਵੇਚਣ ਵਾਲਾ ਜਾਂ ਕੋਈ ਨਸ਼ਾ ਕਰਨ ਵਾਲਾ, ਜਿਹੜਾ ਤਾਂ ਨਸ਼ੇ ਕਰਦਾ, ਉਹ ਸਾਡੇ ਤੱਕ ਮੇਰੀ ਟੀਮ ਨਾਲ ਅਪਰੋਚ ਕਰੋ, ਆਪਾਂ ਉਹਦਾ ਫ੍ਰੀ ਆਫ ਕੋਸਟ ਟ੍ਰੀਟਮੈਂਟ ਕਰਾਵਾਂਗੇ। ਇਹ ਖਬਰ ਤੁਸੀਂ ਵੱਡੀ ਜੀ ਪਲੀਜ਼ ਚਲਾ ਦਿਓ। ਤੇ ਜੇ ਕੋਈ ਬੰਦਾ ਨਸ਼ਾ ਕਰਦਾ ਸਾਨੂੰ ਲੱਭ ਗਿਆ, ਹੁਣ ਇਹ ਬਖਸ਼ਿਆ ਨਹੀਂ ਜਾਊਗਾ ਬਿਲਕੁਲ। ਇਹ ਅੱਜ ਇੱਥੋਂ ਆਪਾਂ ਕਹਿਣਾ ਚਾਹੁੰਦੇ ਆ। ਤੇ ਜੇ ਕੋਈ ਨਸ਼ਾ ਕਰਦਾ ਏ, ਉਹ ਸਾਡੇ ਤੱਕ ਆਏ, ਅਸੀਂ ਉਹਦਾ ਚੰਗੀ ਤਰ੍ਹਾਂ ਪ੍ਰੋਪਰ ਵਧੀਆ ਜਿਹੜਾ ਪ੍ਰਾਈਵੇਟ ਹਸਪੀਟਲ ਨਾਲੋਂ ਵਧੀਆ ਸਰਕਾਰੀ ਚ ਉਹਦਾ ਇਲਾਜ ਕਰਾਵਾਂਗੇ। ਵੇਖਿਆ ਨਹੀਂ ਜਿਹੜਾ ਪਾਸ ਤੇ ਮੰਗਦਾ? ਸੋ ਹਰੇਕ ਦਾ ਨੰਬਰ ਆਊਗਾ। ਇਹ ਨਾ ਸਟੈਪ ਬਾਈ ਸਟੈਪ ਚੀਜ਼ਾਂ ਹੁੰਦੀਆਂ। ਮੈਂ ਅੱਜ ਵੀ ਤੁਹਾਨੂੰ ਇਹ ਕਹਿਣਾ ਚਾਹੁੰਦਾ, ਤੁਹਾਨੂੰ ਕਿਤੇ ਵੀ ਕਿਸੇ ਨੂੰ ਵੀ ਪਤਾ ਲੱਗਦਾ, ਤੁਸੀਂ ਸਾਡੇ ਤੱਕ ਸੰਪਰਕ ਕਰੋ, ਆਪਾਂ ਉਹ ਬੰਦੇ ਦਾ ਜਲਦ ਤੋਂ ਜਲਦ, ਕਿਉਂਕਿ ਕਈ ਵਾਰੀ ਬੰਦੇ ਜਿਹੜੇ ਪੁਰਾਣੇ ਸੀ ਨਾ ਵੇਚਦੇ, ਉਹ ਹਟ ਚੁੱਕੇ ਨੇ, ਸਰਕਾਰ ਤੋਂ ਡਰਦੇ ਆ ਜਾਂ ਸਰਕਾਰ ਦੀ ਡੈਡਲਾਈਨ ਤੋਂ ਕਹਿ ਲਓ, ਉਹ ਹਟ ਚੁੱਕੇ ਨੇ ਨਸ਼ਾ ਵੇਚਣੋਂ। ਪਰ ਹਾਂ, ਆਪਾਂ ਕਿਸੇ ਨਾਲ ਧੱਕਾ ਵੀ ਨਹੀਂ ਕਰਨਾ। ਜਿਹੜੀ ਚੀਜ਼ ਜਿੱਥੋਂ ਬਰਾਮਦ ਹੋਊਗੀ, ਜਿਹੜਾ ਬੰਦਾ ਕੋਈ ਨਸ਼ਾ ਵੇਚਦਾ ਹੋਊਗਾ, ਕਿਸੇ ਵੀ ਚੀਜ਼ 'ਚ ਦੋਸ਼ੀ ਪਾਇਆ ਜਾਊਗਾ, ਉਹਨੂੰ ਫੜ ਕੇ ਜਲਦ ਤੋਂ ਜਲਦ ਸਲਾਖਾਂ ਪਿੱਛੇ ਦਾਂਗੇ। ਵੱਡੇ ਤੋਂ ਵੱਡੇ ਮਗਰਮੱਛ ਆਪਾਂ ਦਿੱਤੇ ਨੇ ਪਿੱਛੇ। ਸੋ ਤਾਂ ਕਰਕੇ ਆਪਾਂ ਬਿਲਕੁਲ ਇਹ ਸਰਕਾਰ ਦੀ ਡੈਡਲਾਈਨ ਆ।
ਪੁਲਿਸ ਨੂੰ ਪਤਾ ਹੁੰਦਾ ਸਰ?
ਨਹੀਂ, ਮੈਨੂੰ ਪਤਾ ਜੀ। ਆਪਾਂ ਮਾਨ ਸਾਹਿਬ ਨੇ ਵੀ ਪਿੱਛੇ ਜੀ ਸਾਡੀ ਮੀਟਿੰਗ ਹੋਈ ਸੀ, ਉਹ 'ਚ ਕਿਹਾ ਸੀ ਆਪਾਂ ਸ਼ਫਲਿੰਗ ਕਰ ਰਹੇ ਹਾਂ, ਐਂਡ ਆਪਾਂ ਸ਼ਫਲਿੰਗ ਵੀ ਕੀਤੀ। ਸੋ ਹੁਣ ਮੈਂ ਤੁਹਾਨੂੰ ਵੀ ਇਹ ਚੀਜ਼ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੂੰ ਵੀ ਕੋਈ ਬੰਦਾ ਲੱਭਦਾ ਜਾਂ ਕੋਈ ਵੀ ਤੁਹਾਨੂੰ ਕੋਈ ਜਾਣਕਾਰੀ ਆਉਂਦੀ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਆਪਾਂ ਉਹਦਾ ਜਲਦ ਤੋਂ ਜਲਦ ਹੱਲ ਕਰਾਵਾਂਗੇ।
ਅੱਜ ਡੇਰਾ ਬਾਬਾ ਨਾਨਕ ਪਿੰਡ ਤੋਂ, ਅ, ਹਲਕੇ ਦਾ ਇਹ ਆਖਰੀ ਪਿੰਡ ਸੀਗਾ ਤੇ ਆਖਰੀ ਹੀ ਮੀਟਿੰਗ ਸੀਗੀ, ਬਹੁਤ ਵਧੀਆ ਹੋਈ ਹੈ। ਮੈਂ ਧੰਨਵਾਦ ਕਰਦਾ ਰੰਧਾਵਾ ਸਾਹਿਬ ਦਾ, ਡਾਕ- ਡਾਕਟਰ ਅਰਸ਼ਵੀਰ ਦਾ ਤੇ ਸਾਰੀ ਸਮੁੱਚੀ ਜਿਹੜੀ ਲੀਡਰਸ਼ਿਪ ਆਈ ਹੈ, ਟੀਮ ਸਾਡੀ, ਇਹ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਚੰਗੇ ਮਾਹੌਲ 'ਚ ਇਹ ਮੀਟਿੰਗ ਹੋਈ ਹੈ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜਿਹੜਾ ਇਹ ਨਸ਼ਾ ਮੁਕਤੀ ਜੀ?
ਬਹੁਤ ਵਧੀਆ। ਅਸੀਂ ਪਿੰਡ ਪਿੰਡ ਜਾ ਕੇ ਵੇਚਣ ਦੇ ਲੋਕਾਂ ਦੇ ਵਿੱਚ, ਲੋਕਾਂ ਦਾ ਬਹੁਤ ਉਤਸ਼ਾਹ ਵਾ। ਲੋਕ ਮੋਢੇ ਨਾਲ ਮੋਢਾ ਜੋੜ ਕੇ ਮੁਹਿੰਮ ਦੇ ਨਾਲ ਜੁੜਦੇ ਨੇ ਤੇ ਅੱਗੇ ਆ ਕੇ ਕੰਮ ਕਰਦੇ ਨੇ। ਆ ਬਿਲਕੁਲ ਜੀ, ਦੇਖੋ, ਇਹ ਪਾਰਟੀ ਅ, ਇਹ ਨਹੀਂ ਵੇਂਹਦੀ, ਪਾਰਟੀ ਵੇਂਹਦੀ ਕੰਮ, ਕੰਮ ਵੇਖ ਕੇ ਪਾਰਟੀ ਅਹੁਦੇ ਦਿੰਦੀ ਆ ਤੇ ਹਰ ਜਿਹੜਾ ਬੰਦਾ ਪਾਰਟੀ ਵਾਸਤੇ ਕੰਮ ਕਰਨ ਡਿਆ ਵਾ, ਪਾਰਟੀ ਉਹਨੂੰ ਅੱਗੇ ਲੈ ਕੇ ਆਉਂਦੀ ਆ। ਅਸੀਂ ਆਮ ਲੋਕ ਆ, ਆਮ ਬੰਦੇ ਆ ਤੇ ਆਮ ਕਰਕੇ ਪਾਰਟੀ ਲੋਕਾਂ ਨੂੰ ਮੌਕਾ ਦੇਈਦੀ।
ਦੋ ਹਜ਼ਾਰ ਸਤਾਈ ਚ ਬੇੜਾ ਪਾਰ ਲੱਗੇਗਾ ਫਿਰ ਜੀ ਇਹ?
ਬਿਲਕੁਲ ਜੀ, ਬਹੁਤ ਵਧੀਆ ਅ, ਜਿੱਤ ਦੇ ਨਾਲ ਪ੍ਰਾਪਤ ਹੋਊਗੀ ਤੇ ਫਿਰ ਦੁਬਾਰਾ ਅ, ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ।